ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਵਾਲੇ ਵੀਰ, ਤੁਹਾਡਾ ਧੰਨਵਾਦ ਹੈ, ਤੁਸੀਂ ਇੱਥੇ ਸਾਰੇ ਜਣੇ ਆਏ ਹੋ। ਜਿਸ ਪਰਪਸ ਲਈ ਅਸੀਂ ਅੱਜ ਇਹ ਪੀਸੀ ਕਰ ਰਹੇ ਹਾਂ, ਉਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਮਕਸਦ ਨਾ ਤਾਂ ਕਿਸੇ ਜਾਤ ਪਾਤ ਜਾਂ ਜਾਤ ਦੇ ਵਿਰੁੱਧ ਬੋਲਣ ਦਾ ਸੀ, ਨਾ ਹੀ ਉਹਨਾਂ ਨੇ ਬੋਲਿਆ, ਨਾ ਹੀ ਕੋਈ ਰੰਗ ਭੇਦ ਦੀ ਜਿਹੜੀ ਰਾਜਨੀਤੀ ਆ ਉਹ ਕੀਤੀ ਹੈ। ਉਹਨਾਂ ਨੇ ਜੋ ਕਿਹਾ ਉਹਦੇ ਵਿੱਚ ਉਹਨਾਂ ਦੀ ਮਨਸ਼ਾ ਜਿਹੜੀ ਸੀ ਕਿਸੇ ਦਾ ਨਿਰਾਦਰ ਕਰਨ ਦੀ ਨਹੀਂ ਸੀ। ਉਹਨਾਂ ਨੇ ਜਨਰਲ ਗੱਲ ਕਹੀ ਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਕਿਸੇ ਰੰਗ ਭੇਦ ਨੂੰ ਕਿਸੇ ਜਾਤ ਦੇ ਆਧਾਰ ਦੇ ਉੱਤੇ ਨਹੀਂ ਕਰਦੀ। ਉਹਨਾਂ ਨੇ ਇੱਕ ਇਹੋ ਜਿਹੀ ਸ਼ਖਸੀਅਤ ਦਾ ਜ਼ਿਕਰ ਕੀਤਾ ਜਿਹੜੇ ਅੱਠ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਹਿੰਦੁਸਤਾਨ ਦੀ ਸਿਆਸਤ ਦੇ ਵਿੱਚ ਬੜਾ ਲੰਬਾ ਸਮਾਂ ਕੇਂਦਰ ਦੇ ਵਜ਼ੀਰ ਰਹੇ, ਛਿਆਸੀ ਤੋਂ ਲੈ ਕੇ ਨੱਬੇ ਤੱਕ, ਇਕਾਨਵੇਂ ਤੱਕ ਹਿੰਦੁਸਤਾਨ ਦੇ ਹੋਮ ਮਿਨਿਸਟਰ ਰਹੇ, ਗਵਰਨਰ ਰਹੇ ਬਿਹਾਰ ਦੇ, ਹਿੰਦੁਸਤਾਨ ਦੇ ਚੇਅਰਮੈਨ ਰਹੇ ਐਸਸੀ ਡਿਪਾਰਟਮੈਂਟ ਦੇ। ਸਰਦਾਰ ਬੂਟਾ ਸਿੰਘ ਦੀ ਜਿਹੜੀ ਸ਼ਖਸੀਅਤ ਹੈ, ਮੈਂ ਕਹਿ ਸਕਦਾ ਕਿ ਸ਼ਾਇਦ ਉਹ ਐਸਾ ਲੀਡਰ ਸੀ ਜਿਹਦੇ ਬਾਰੇ ਕੋਈ ਵੀ ਸਾਡਾ ਵਰਕਰ, ਕੋਈ ਵੀ ਇਨਸਾਨ ਕਿਸੇ ਤਰ੍ਹਾਂ ਦੀ ਕੋਈ ਗਲਤ ਭਾਸ਼ਾ ਨਹੀਂ ਵਰਤ ਸਕਦਾ। ਇਹੀ ਗੱਲ ਸਾਡੇ ਪ੍ਰਧਾਨ ਨੇ ਕਹੀ। ਠੀਕ ਹੈ, ਇਹ ਬਿਲਕੁਲ ਠੀਕ ਹੈ ਕਿ ਜਿਹੜਾ ਕਈ ਵਾਰੀ ਕੋਈ ਲਫ਼ਜ਼ਾਂ ਦੀ ਕੋਈ ਗੱਲ ਆ ਜਾਂਦੀ ਹੈ, ਲੇਕਿਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨੇ, ਮੈਂ ਤੁਹਾਨੂੰ ਪਹਿਲਾਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੇ ਇਸ ਗੱਲ ਦੇ ਉੱਤੇ ਅਨਕੰਡੀਸ਼ਨਲ ਮੁਆਫੀ ਵੀ ਮੰਗੀ ਹੈ ਤੇ ਆਪਣੇ ਜਿਹੜੇ ਉਹਨਾਂ ਦੇ ਉਸ ਤੋਂ ਬਾਅਦ ਜਿੰਨੀਆਂ ਵੀ ਪਬਲਿਕ ਮੀਟਿੰਗ ਸੀ ਉਹਦੇ ਵਿੱਚ ਉਹਨਾਂ ਨੇ ਸਰਦਾਰ ਬੂਟਾ ਸਿੰਘ ਦਾ ਜ਼ਿਕਰ ਕੀਤਾ। ਮੈਂ ਆਪਣੇ ਬਾਰੇ ਤੁਹਾਨੂੰ ਦੱਸ ਦਿਆਂ, ਮੇਰਾ ਨਾਮ ਕੁਲਦੀਪ ਸਿੰਘ ਵੈਦ ਹੈ, ਮੈਂ ਪੰਜਾਬ ਦੇ ਐਸਸੀ ਡਿਪਾਰਟਮੈਂਟ ਦਾ ਚੇਅਰਮੈਨ ਹੈ ਤੇ ਸਰਦਾਰ ਬੂਟਾ ਸਿੰਘ ਦੇ ਪਰਿਵਾਰ ਦੇ ਵਿੱਚੋਂ ਆਉਣਾ। ਮੈਂ ਆਪ ਵੀ ਇੱਕ ਮਜ਼੍ਹਬੀ ਸਿੱਖ ਬਰਾਦਰੀ ਨੂੰ ਬਿਲੋਂਗ ਕਰਦਾ, ਪਰ ਮੈਂ ਲਫ਼ਜ਼ ਵਰਤਦਾ ਨਹੀਂਗਾ। ਚਾਹੇ ਮੈਂ ਨੌਕਰੀ ਵਿੱਚ ਸੀ, ਚਾਹੇ ਡੀਸੀ ਸੀ, ਮੈਂ ਕਦੇ ਇਹ ਲਫ਼ਜ਼ ਵਰਤੇ ਨਹੀਂ ਸੀ, ਲੇਕਿਨ ਅੱਜ ਇਸ ਕਰਕੇ ਵਰਤਣੇ ਪੈ ਰਹੇ ਆ ਕਿ ਇੱਕ ਮੁੱਦਾ ਇਹੋ ਜਿਹਾ ਸਾਡੀਆਂ ਜਿਹੜੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਆ ਉਹਨਾਂ ਨੇ ਚੱਕ ਦਿੱਤਾ। ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਪਾਰਟੀਆਂ ਅੱਜ ਇਹ ਮੁੱਦਾ ਉਛਾਲ ਰਹੀਆਂ ਨੇ, ਮੈਂ ਤੁਹਾਡੇ ਥਰੂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਨੇ ਅੱਜ ਤੱਕ ਤਾਂ ਕਦੇ, ਮੈਨੂੰ ਤੁਸੀਂ ਇੱਕ ਵੀਡੀਓ ਵਿਖਾ ਦਿਓ ਕਿ ਉਹਨਾਂ ਨੇ ਕਦੇ ਸਰਦਾਰ ਬੂਟਾ ਸਿੰਘ ਦਾ ਜ਼ਿਕਰ ਵੀ ਕੀਤਾ ਹੋਵੇ। ਐਡੀ ਵੱਡੀ ਮਹਾਨ ਸ਼ਖਸੀਅਤ ਸਰਦਾਰ ਬੂਟਾ ਸਿੰਘ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਨਵੀਂ ਕ੍ਰਾਂਤੀ ਵੀ ਲੈ ਕੇ ਆਂਦੀ, ਹਿੰਦੁਸਤਾਨ ਨੂੰ ਚਲਾਇਆ ਐਂਡ ਵਧੀਆ ਢੰਗ ਨਾਲ ਚਲਾਇਆ। ਸ਼੍ਰੀਮਤੀ ਇੰਦਰਾ ਗਾਂਧੀ ਦੇ ਟਾਈਮ ਵੀ, ਸ਼੍ਰੀ ਰਾਜੀਵ ਗਾਂਧੀ ਜੀ ਦੇ ਟਾਈਮ ਵੀ, ਉਸ ਤੋਂ ਬਾਅਦ ਵੀ ਜਿੰਨੀਆਂ ਕਾਂਗਰਸ ਦੀਆਂ ਸਰਕਾਰਾਂ ਬਣੀਆਂ, ਉਹਨਾਂ ਦੇ ਵਿੱਚ ਵੀ ਬੜੇ ਉੱਚੇ ਅਹੁਦਿਆਂ ਤੇ ਰਹੇ। ਇੱਕ ਵੀ ਇਹੋ ਜਿਹਾ ਮੇਰਾ ਨਹੀਂ ਖਿਆਲ ਕੋਈ ਇਹੋ ਜਿਹੀ ਚੀਜ਼ ਹੋਈ ਕਿ ਸਰਦਾਰ ਬੂਟਾ ਸਿੰਘ ਦੇ ਲਈ ਕੋਈ ਗਲਤ ਸ਼ਬਦ ਵਰਤਿਆ ਗਿਆ, ਲੇਕਿਨ ਆਪੋਜੀਸ਼ਨ ਪਾਰਟੀਆਂ ਨੇ ਅੱਜ ਮੁੱਦਾ ਬਣਾ ਲਿਆ। ਸੋ ਇਹ ਮੇਰਾ ਤੁਹਾਡੇ ਨਾਲ ਗੱਲਾਂ ਕਰਨ ਤੋਂ ਪਰਪਸ ਦੱਸਣਾ ਚਾਹੁੰਦਾ ਕਿ ਐਡਾ ਕੋਈ ਮੁੱਦਾ ਨਹੀਂ ਸੀ, ਲੇਕਿਨ ਇਹ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹਨਾਂ ਨੇ ਉਹ ਮੁੱਦਾ ਉਛਾਲ ਦਿੱਤਾ। ਸੋ ਰਾਜਾ ਵੜਿੰਗ ਸਾਹਿਬ ਨੇ, ਜਿਹੜੇ ਸਾਡੇ ਬਹੁਤ ਹੀ ਮਾਨਯੋਗ ਪ੍ਰਧਾਨ ਨੇ, ਉਹਨਾਂ ਨੇ ਬਹੁਤ ਅੱਛਾ ਕਾਂਗਰਸ ਦੇ ਲਈ ਕੰਮ ਕੀਤਾ ਹੈ। ਉਹਨਾਂ ਨੇ ਕੋਈ ਇਹੋ ਜਿਹੇ ਕਿਸੇ ਨੂੰ ਹਰਟ ਕਰਨ ਵਾਲੇ ਜਿਹੜੇ ਬਿਆਨ ਸੀ, ਉਹ ਨਹੀਂ ਦਿੱਤੇ। ਫਿਰ ਮੋਰਓਵਰ ਮੇਰੀ ਭੈਣ ਆ, ਮੇਰੀ ਕਜ਼ਨ ਗੁਰਕੀਰਤ ਕੌਰ ਨੀਤੂ, ਜਿਹੜੀ ਸੁਪਰੀਮ ਕੋਰਟ ਦੀ ਐਡਵੋਕੇਟ ਆ, ਸਰਦਾਰ ਬੂਟਾ ਸਿੰਘ ਦੀ ਬੇਟੀ, ਉਹਨਾਂ ਦੇ ਨਾਲ ਵੀ ਪਿਛਲੇ ਦੋ ਦਿਨਾਂ ਤੋਂ ਡਿਸਕਸ਼ਨ ਹੋਈ ਹੈ। ਉਹਨਾਂ ਨੇ ਵੀ ਮੇਰੀ ਇਸ ਪੀਸੀ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਵੀ ਸੈਟੀਸਫੈਕਸ਼ਨ ਜ਼ਾਹਰ ਕੀਤੀ ਹੈ ਕਿ ਜੋ ਰਾਜਾ ਵੜਿੰਗ ਸਾਹਿਬ ਨੇ ਉਸ ਤੋਂ ਬਾਅਦ ਵੀਡੀਓਜ਼ ਜਾਂ ਮਾਫੀ ਦੀ ਗੱਲ ਕੀਤੀ ਹੈ, ਉਹਨਾਂ ਨੇ ਉਹਨੂੰ ਐਕਸੈਪਟ ਕੀਤਾ ਹੈ। ਸੋ ਮੇਰਾ ਖਿਆਲ ਹੈ ਕਿ ਮੈਂ ਤੁਹਾਡੇ ਥਰੂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਇਹੋ ਜਿਹਾ ਕੋਈ ਜਾਤੀ ਦੇ ਖਿਲਾਫ ਨਹੀਂ ਉਹ ਬੋਲੇ, ਕੋਈ ਉਹ ਭੇਦਭਾਵ ਨਹੀਂ ਉਹਨਾਂ ਨੇ ਕੀਤਾ। ਉਹ ਤੁਹਾਡੇ ਸਾਹਮਣੇ ਵੀਡੀਓ ਤੁਸੀਂ ਦੇਖੀਆਂ ਨੇ। ਉਹਨਾਂ ਨੇ ਤਾਂ ਰੰਗਰੇਟੇ ਗੁਰੂ ਕੇ ਬੇਟੇ ਦਾ ਵੀ ਲਫ਼ਜ਼ ਯੂਜ਼ ਯੂਜ਼ ਕੀਤਾ ਆ। ਉਹਨਾਂ ਨੇ ਗਿਆਨੀ ਜੈਲ ਸਿੰਘ ਦਾ ਵੀ ਜ਼ਿਕਰ ਕੀਤਾ ਆ, ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਦਾ ਵੀ ਜ਼ਿਕਰ ਕੀਤਾ, ਸਾਡੇ ਜਿਹੜੇ ਦੋ ਜਨਰਲ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਕਿ ਕਾਂਗਰਸ ਪਾਰਟੀ ਨੇ ਬਿਨਾਂ ਕਿਸੇ ਭੇਦਭਾਵ ਤੋਂ ਇਹਨਾਂ ਸਾਰੇ ਲੋਕਾਂ ਨੂੰ ਉੱਚੇ ਅਹੁਦਿਆਂ ਤੇ
ਵੈਦ ਜੀ, ਕੀ ਕਾਲੇ ਰੰਗ ਦਾ ਮਜ਼੍ਹਬੀ ਸਿੱਖ ਕਹਿਣਾ ਲਾਜ਼ਮੀ ਸੀ?
ਇਹ ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ, ਮੈਂ ਮੈਂ ਇੱਕ ਮਿੰਟ, ਮੈਨੂੰ let me complete, ਤੁਸੀਂ ਜਿਹੜੇ ਮਰਜ਼ੀ ਸਵਾਲ ਕਰ, ਮੈਨੂੰ ਕੰਪਲੀਟ ਕਰ ਲੈਣ।
ਕੀ ਉੱਥੇ ਬਣਦਾ ਸੀ ਇਹ ਗੱਲ ਕਹਿਣਾ?
ਸੋ ਇਹ ਜਿਹੜਾ ਅੱਜ ਮੁੱਦਾ ਸਾਰਾ ਖੜਾ ਹੋਇਆ, ਰਾਜਾ ਵੜਿੰਗ ਸਾਹਿਬ ਨੇ ਇਹਦੇ ਵਾਸਤੇ ਅਨਕੰਡੀਸ਼ਨਲ ਮਾਫੀ ਵੀ ਮੰਗ ਲਈ ਹੈ ਤੇ ਪਬਲਿਕਲੀ ਵੀ ਉਹਨਾਂ ਨੇ ਲੋਕਾਂ ਦੇ ਵਿੱਚ ਜਾ ਕੇ ਸਰਦਾਰ ਬੂਟਾ ਸਿੰਘ ਹੋਰੀ, ਜਿਹੜੇ ਸਾਡੇ ਸਿਰਮੌਰ ਲੀਡਰ ਰਹੇ ਨੇ, ਬਲਕਿ ਜੇ ਤੁਹਾਨੂੰ ਉਹਨਾਂ ਦਾ ਜ਼ਿਕਰ, ਮੈਂ ਤਾਂ ਉਹਨਾਂ ਦੇ ਨਾਲ ਰਿਹਾ, ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਦਿੱਲੀ ਪੜ੍ਹਾਈ ਕਰਦਾ ਸੀ, ਮੈਂ ਸੋਲਾਂ ਅਸ਼ੋਕਾ ਰੋਡ ਦੇ ਵਿੱਚ ਰਹਿ ਕੇ ਜਦੋਂ ਹੋਮ ਮਿਨਿਸਟਰ ਸੀ, ਉਹਨਾਂ ਦੀ ਕੋਠੀ ਰਹਿ ਕੇ ਕਰਦਾ ਸੀ। ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਉਹਨਾਂ ਦੇ ਬਹੁਤ ਨੇੜੇ ਰਹਿਣ ਦਾ। ਸਟੋਰੀਆਂ ਗੱਲਾਂ ਬਹੁਤ ਲੰਬੀਆਂ ਹੋ ਜਾਂਦੀਆਂ ਨੇ। ਮੈਂ ਸਾਡੇ ਐਕਸ ਐਮ ਐਲ ਏ ਨੇ ਮਿਸਟਰ ਪਵਨ ਆਦਿਆ ਜੀ, ਇਹ ਵੀ ਤੁਹਾਡੇ ਨਾਲ ਇੱਕ ਮਿੰਟ ਗੱਲ ਕਰਨਗੇ। ਬਸ ਜਿਹੜਾ ਵੀ ਤੁਹਾਡਾ ਕੋਈ ਸਵਾਲ ਹੋਊਗਾ, ਆਪਾਂ ਉਹਦੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਹੀ ਇੱਕ ਐਸਾ ਸਥੰਭ ਹੋ ਜਿਸ ਨੇ ਪਬਲਿਕ ਤੱਕ ਸਹੀ ਰਿਪੋਰਟ ਤੇ ਸਹੀ ਸਾਡੀ ਜਿਹੜੀ ਹੈ ਗੱਲ ਉਹ ਪਹੁੰਚਾਉਣੀ ਹੈ। ਅੱਜ ਅਸੀਂ ਬੈਦ ਸਾਹਿਬ ਨਾਲ ਜਾਂ ਮੈਂ, ਸਾਡੇ ਸਾਥੀ ਹੋਰ ਆ ਕੇ ਇੱਥੇ ਮਿਲੇ ਹਾਂ ਤੁਹਾਨੂੰ। ਬੜਾ ਇੱਕ ਰੌਲਾ ਪੈ ਰਿਹਾ ਆ ਸਰਦਾਰ ਬੂਟਾ ਸਿੰਘ ਜੀ ਦੀ ਪ੍ਰਤੀ ਜਿਹੜੀ ਗੱਲ ਕਹੀ ਆ। ਸਾਨੂੰ ਵੀ ਇਸ ਗੱਲ ਦਾ ਥੋੜਾ ਅਫਸੋਸ ਆ ਕਿ ਜਿਹੜੀ ਇਹ ਗੱਲ ਕਹੀ ਗਈ ਹੈ, ਇਹ ਨਹੀਂ ਕਹਿਣੀ ਚਾਹੀਦੀ ਸੀਗੀ, ਮਗਰ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਆ ਵੀ ਜਦੋਂ ਆਦਮੀ ਕਿਸੇ ਦੇ ਬਾਰੇ ਕੋਈ ਗੱਲ ਕਹਿਣੀ ਚਾਹਵੇ, ਉਹ ਫੈਮਿਲੀ ਹੋਵੇ, ਉਹ ਪਾਰਟੀ ਹੋਵੇ, ਉਹ ਇੱਕ ਕੋਈ ਹੋਰ ਇਕੱਠ ਹੋਵੇ, ਉਹਦੇ ਵਿੱਚ ਜਿਸ ਵੇਲੇ ਕੋਈ ਗੱਲ ਕਿੰਤੂ ਪਰੰਤੂ ਇਸ ਤਰੀਕੇ ਦੀ ਕਹੀ ਜਾਵੇ, ਉਹਦੀ ਮਨਸ਼ਾ ਜ਼ਰੂਰ ਦੇਖਣੀ ਚਾਹੀਦੀ ਆ ਕਿ ਉਸ ਬੰਦੇ ਦੀ ਮਨਸ਼ਾ ਕੀ ਸੀ। ਜੇ ਉਹ ਮਨਸ਼ਾ ਪ੍ਰਤੀ ਇਸ ਤਰੀਕੇ ਦੀ ਕੋਈ ਗੱਲ ਕਰਦਾ ਆ ਤੇ ਉਹ ਰੋਂਗ ਆ। ਜੇ ਉਹਦੀ ਮਨਸ਼ਾ ਨਹੀਂ ਹੈ ਇਹ ਗੱਲ ਦੀ ਤੇ ਉਹ ਕਾਬਲੇ ਮਾਫੀ ਆ। ਜਿਹੜਾ ਬੰਦਾ ਮੈਲਾਫਾਈਡ ਇੰਟੈਂਸ਼ਨ ਨਾਲ ਕੋਈ ਗੱਲ ਕਰਦਾ ਆ, ਉਹ ਕਾਬਲੇ ਮਾਫੀ ਨਹੀਂ ਆ। ਮੈਂ ਇਹ ਸਾਰੀਆਂ ਗੱਲਾਂ 'ਚ ਬਹੁਤਾ ਲੰਬਾ ਨਹੀਂ ਜਾਣਾ ਚਾਹੁੰਦਾ, ਪਰ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਲਈ ਆਮ ਰੈਡੀ। ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਆ ਕਿ ਜਦੋਂ ਉਹਨਾਂ ਨੇ ਅਨਕੰਡੀਸ਼ਨਲ ਮਾਫੀ ਮੰਗ ਲਈ ਆ ਤੇ ਬੜੇ ਬੜੇ ਮੁੱਦੇ ਉੱਠਦੇ ਰਹਿੰਦੇ ਆ, ਬੜੇ ਬੜੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਆ, ਔਰ ਮਾਫੀ ਦੇਣ ਵਾਲਿਆਂ ਦਾ ਜਾਂ ਮਾਫੀ ਮੰਗਣ ਵਾਲੇ ਦਾ ਇੱਕ ਉਹ ਵਿਸ਼ਾਲ ਹਿਰਦੇ ਹੁੰਦਾ ਆ। ਉਹਨਾਂ ਨੇ ਇਸ ਤਰੀਕੇ ਦੇ ਨਾਲ ਮਾਫੀ ਮੰਗੀ ਆ ਵੀ ਮੈਂ ਇਹ ਨਹੀਂ ਸੀ ਕਹਿਣਾ ਚਾਹੁੰਦਾ। ਨਾਲ ਮੈਂ ਇਹ ਦੱਸਣੀ ਚਾਹੁੰਦਾ ਆ ਕਿ ਇਹਨੂੰ ਇੰਨਾ ਸ਼ਾਇਦ ਨਾ ਉਛਾਲਿਆ ਜਾਂਦਾ ਜੇ ਅਗਰ ਇੱਥੇ ਇਲੈਕਸ਼ਨ ਨਾ ਹੁੰਦੀ। ਇਹ ਸਿਰਫ ਇੱਕ ਇਲੈਕਸ਼ਨ ਦਾ ਕਰਕੇ ਇਹ ਲੋਕ ਕੁਝ ਸਾਡੇ ਸਮਾਜ ਨੂੰ ਛੱਡ ਕੇ, ਇਹ ਜਿਹੜੇ ਸਿਆਸੀ ਪਾਰਟੀਆਂ ਵਾਲੇ ਬੰਦੇ ਆ, ਸਾਡੀ ਵੀ ਸਿਆਸੀ ਪਾਰਟੀ ਆ, ਉਹਨੂੰ ਇੱਕ ਮੁੱਦਾ ਬਣਾ ਕੇ ਕੈਸ਼ ਕਰਾਉਣਾ ਚਾਹੁੰਦੇ ਆ, ਜਦ ਕਿ ਇਹ ਹੋਣਾ ਨਹੀਂ ਆ। ਹੋਰ ਇਹਨਾਂ ਦੇ ਕੋਲ ਕੁਝ ਕਹਿਣ ਨੂੰ ਹੈ ਨਹੀਂ ਆ। ਜੇ ਆਪਾਂ ਗੱਲ ਕਰ ਲਈਏ, ਇਹ ਅੱਜ ਗੱਲ ਕਰਦੇ ਆ ਸਰਦਾਰ ਬੂਟਾ ਸਿੰਘ ਹੋਰਾਂ ਦੀ, ਇਹ ਉਹ ਬੰਦੇ ਗੱਲ ਕਰ ਰਹੇ ਆ ਜਿਹੜੇ ਬੰਦਿਆਂ ਨੇ ਰਾਸ਼ਟਰਪਤੀ ਦੀ ਕੁਰਸੀ ਨੂੰ ਗੰਗਾ ਜਲ ਦੇ ਨਾਲ ਧੋਤਾ। ਇਹ ਮੈਂ ਕਹਿਣਾ ਚਾਹੁੰਦਾ, ਇਹ ਉਹ ਬੰਦੇ ਗੱਲ ਕਰ ਰਹੇ ਆ ਜਿਨ੍ਹਾਂ ਨੇ ਆਪਣੇ ਵਾਅਦਿਆਂ ਤੇ ਇਰਾਦਿਆਂ ਨੂੰ ਕਦੇ ਨਿਖਾਰਿਆ ਹੀ ਨਹੀਂ। ਮੈਂ ਵੀ ਵਾਲਮੀਕੀ ਸਮਾਜ ਦੇ ਨਾਲ ਸੰਬੰਧ ਰੱਖਦਾ, ਹੁਸ਼ਿਆਰਪੁਰ ਤੋਂ ਆਉਂਦਾ, ਸ਼ਾਮ ਚੁਰਾਸੀ ਤੋਂ ਸਾਬਕਾ ਵਿਧਾਇਕ ਆ। ਮਗਰ ਜਿਹੜੀ ਗੱਲ ਕਹੀ ਆ ਰਾਜੇ ਉਹਨਾਂ ਨੇ, ਸਾਡੇ ਪ੍ਰਧਾਨ ਨੇ ਜਿਹੜੀ ਗੱਲ ਕਹੀ ਆ, ਮੈਂ ਮੰਨਦਾ ਕਿ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਸੀ। ਜੇ ਉਹ ਨਾ ਵਰਤੇ ਗਏ ਹੁੰਦੇ ਤੇ ਅੱਜ ਰਾਜਾ ਮਾਫੀ ਨਾ ਮੰਗਦਾ, ਸਾਡਾ ਪ੍ਰਧਾਨ। ਇਹਨਾਂ ਨੇ ਕਈ ਵਾਰੀ ਇਸ ਤਰੀਕੇ ਦੀ ਕੋਈ ਗੱਲ ਹੁੰਦੀ ਆ, ਮਗਰ ਬੜ ਬੜੀਆਂ ਗੱਲਾਂ ਹੋ ਜਾਂਦੀਆਂ, ਇਹਨੂੰ ਐਡਾ ਤੂਲ ਦੇਣ ਵਾਲੀ ਗੱਲ ਨਹੀਂ ਆ ਨਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜਾ ਸਾਡੇ ਸਰਦਾਰ ਬੂਟਾ ਸਿੰਘ ਜੀ ਜਿਹੜੇ ਹੈਗੇ ਆ, ਉਹਨਾਂ ਦੀ ਪਰਸਨੈਲਿਟੀ ਕਿਸੇ ਵੀ ਤਾਰੀਫ ਦੀ ਮੁਹਤਾਜ ਨਹੀਂ ਹੈ। ਉਸ ਮਹਾਨ ਵਿਅਕਤੀ ਨੇ ਇੱਕ ਆਪਣੇ ਆਪ ਨੂੰ ਜ਼ਮੀਨ ਤੋਂ ਖੜਾ ਕਰਦੇ ਹੋਏ ਅਸਮਾਨ ਤੱਕ ਦੀ ਉਚਾਈ ਤੱਕ ਲੈ ਕੇ ਗਏ ਆ। ਉਹ ਨਾਮ ਹੈ ਸਰਦਾਰ ਬੂਟਾ ਸਿੰਘ ਦਾ। ਸ਼ਾਇਦ ਹੀ ਕੋਈ ਬੂਟਾ ਸਿੰਘ ਦੁਬਾਰਾ ਪੈਦਾ ਹੋ ਸਕੇ। ਔਰ ਉਹਨਾਂ ਦੀ ਇਕੱਲੀ ਕਾਂਗਰਸ ਦਾ ਕੋਈ ਉਹਨਾਂ ਦੇ ਉੱਤੇ, ਮੈਂ ਇਹ ਗੱਲ ਸਾਫ਼ ਕਹਿ ਦੇਣੀ ਚਾਹੁੰਦਾ ਕਿ ਕਾਂਗਰਸ ਦਾ ਕੋਈ ਪਰਉਪਕਾਰ ਨਹੀਂ ਹੈ। ਕਾਂਗਰਸ ਕਿਸੇ ਦੀਵਾਰ ਜਾਂ ਕਿਸੇ ਮੱਠ ਦਾ ਨਾਂ ਨਹੀਂ ਹੈ। ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਲੋਕਾਂ ਦੀ ਇੱਕ ਸੂਝਵਾਨ ਲੋਕਾਂ ਦਾ ਇੱਕ ਗਰੁੱਪ, ਜਿਹੜਾ ਕਿ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਲੋਕਾਂ ਨੂੰ ਲੈ ਕੇ ਅੱਗੇ ਚੱਲਦਾ ਰਿਹਾ ਹੈ। ਉਹਨਾਂ ਨੇ ਹਰ ਕਾਬਲ ਵਿਅਕਤੀ ਨੂੰ ਸਰਦਾਰ ਬੂਟਾ ਸਿੰਘ ਜੇ ਦਲਿਤ ਸਮਾਜ 'ਚ ਪੈਦਾ ਹੋਏ ਆ ਤੇ ਨਾਲ ਇਹ ਵੀ ਮੈਨੂੰ ਮਾਣ ਆ ਕਿ ਸਰਦਾਰ ਬੂਟਾ ਸਿੰਘ ਇੱਕ ਕਾਬਲ ਵਿਅਕਤੀ ਹੋਏ ਆ ਔਰ ਉਹਨਾਂ ਨੇ ਕਾਂਗਰਸ ਨੂੰ ਲੰਬਾ ਸਮਾਂ ਰਾਜ ਕਰਨ ਵਾਸਤੇ ਇੱਕ ਲੰਬੀ ਜਿਹੜੀ ਸੀ ਉਹ ਲੜਾਈ ਲੜ ਕੇ ਉਹਨਾਂ ਨੂੰ ਸਪੋਰਟ ਕੀਤਾ। ਇਸ ਕਰਕੇ ਸਪੋਰਟ ਕੀਤਾ ਸਰਦਾਰ ਬੂਟਾ ਸਿੰਘ ਜੀ ਨੇ ਕਿਉਂਕਿ ਉਹ ਜਾਣਦੇ ਸੀ ਕਿ ਕਾਂਗਰਸ ਹੀ ਇੱਕ ਐਸੀ ਜਮਾਤ ਆ ਜਿਹੜੀ ਕਿ ਦਲਿਤਾਂ ਦਾ ਹੱਕ ਜਿਹੜਾ ਪੂਰਤੀ ਕਰ ਸਕਦੀ। ਫਾਰ ਐਗਜ਼ਾਮਪਲ ਮੈਂ ਇਹ ਗੱਲ ਕਹਿਣੀ ਚਾਹੁੰਦਾ, ਤੁਸੀਂ ਦੇਖੋ ਕੋਈ ਪਾਰਟੀ ਦੱਸੇ, ਜਿੱਦਣ ਦਾ ਪੰਜਾਬ ਦੇ ਅੰਦਰ ਆਪਾਂ ਗੱਲ ਕਰ ਲਈਏ, ਜਿੱਦਣ ਦੀ ਕੋਈ ਗੱਲ ਚੱਲ ਰਹੀ ਆ, ਜਦੋਂ ਵੀ ਸੀਐਮ ਬਣਿਆ ਤੇ ਕਦੀ ਕਿਸੇ ਨੇ ਦਲਿਤ ਸਮਾਜ ਚੋਂ ਸੀਐਮ ਬਣਾਇਆ? ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਨਹੀਂ ਨਾ ਬਣਾਇਆ। ਇਹ ਦਲਿਤ ਸੀਐਮ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਨੇ ਬਣਾਇਆ। ਅਗਰ ਆਪਾਂ ਗੱਲ ਕਰ ਰਹੀਏ ਸਾਡੇ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦਾ ਨਾਮ ਹੋਇਆ, ਜਿਨ੍ਹਾਂ ਤੋਂ ਬਗੈਰ ਕਾਂਗਰਸ ਅਧੂਰੀ ਗਿਣੀ ਜਾਂਦੀ ਸੀ, ਬਾਬੂ ਜਗਜੀਵਨ ਰਾਮ ਜੀ ਦੀ ਗੱਲ ਕਰ ਲਈਏ, ਸਰਦਾਰ ਬੂਟਾ ਸਿੰਘ ਜੀ ਦੀ ਗੱਲ ਕਰ ਲਈਏ, ਇਹਨਾਂ ਦੀ ਲੋੜ ਉਹਨਾਂ ਵਿਅਕਤੀਆਂ ਦੀ ਪੈਂਦੀ ਰਹੀ ਤੇ ਪੈਂਦੀ ਰਹੇਗੀ ਔਰ ਇਹਨਾਂ ਦੇ ਨਾਮ ਦੇ ਨਾਲ ਅੱਜ ਵੀ ਜੁੜੀ ਹੋਈ ਕਾਂਗਰਸ ਆ। ਇਹਨੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ, ਨਾਲ ਉਹਨਾਂ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਤੁਸੀਂ ਸਾਰਿਆਂ ਨੇ ਸਾਰੀ ਜ਼ਿੰਦਗੀ ਸਿਆਸਤ ਕਰਨੀ ਹੈ, ਤੁਹਾਡੇ ਕੋਲ ਕੋਈ ਹੋਰ ਮੁੱਦਾ ਲੈ ਕੇ ਹੈ ਤਾਂ ਉਹਦੀ ਗੱਲ ਕਰੋ। ਇਹ ਉਹ ਪਾਰਟੀਆਂ ਰੌਲਾ ਪਾ ਰਹੀਆਂ, ਚਾਹੇ ਉਹ ਆਪ ਪਾਰਟੀ ਆ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਡਿਪਟੀ ਸੀਐਮ ਬਣਾਵਾਂਗੇ, ਇਹਨਾਂ ਤੋਂ ਡਿਪਟੀ ਸੀਐਮ ਤਾਂ ਬਣਿਆ ਨਹੀਂ, ਕਾਂਗਰਸ ਨੇ ਸੀਐਮ ਬਣਾ ਕੇ ਦਿਖਾ ਲਿਆ ਆ।
ਸਰ, ਰੰਗ ਕਾਲੇ ਦੀ ਗੱਲ ਚੱਲਦੀ ਪਈ ਆ, ਪੱਠੇ ਪਾਉਣ ਦੀ ਗੱਲ ਚੱਲਦੀ ਪਈ ਆ, ਨਾ ਕਿ ਸੀਐਮ ਦੀ।
ਜੀ ਜੀ ਜੀ।
ਹੁਣ ਤੁਹਾਡਾ ਵੀ ਰੰਗ ਕਾਲਾ ਕਾਲੇ ਤੁਹਾਡੀ ਤਾਰੀਫ ਕਰਨਗੇ, ਤੁਹਾਡਾ ਰੰਗ ਰੰਗ ਕਰਨਗੇ।
ਜੀ, ਕ੍ਰਿਸ਼ਨ ਭਗਵਾਨ ਦਾ ਵੀ ਰੰਗ ਕਾਲਾ ਸੀ, ਮੇਰਾ ਰੰਗ ਕਾਲਾ ਆਈ ਐਕਸੈਪਟਡ, ਬਟ ਕ੍ਰਿਸ਼ਨ ਭਗਵਾਨ ਦਾ ਵੀ ਰੰਗ ਕਾਲਾ ਸੀ। ਕਾਲੇ ਲਿਖਣਾ ਲੇਖ, ਕਾਲੇ ਲੇਖ ਨਹੀਂ ਹੋਣੇ ਚਾਹੀਦੇ। ਮੈਂ ਆਪਣੇ ਆਪ ਨੂੰ ਫੁੱਲ ਪਰਸਨੈਲਿਟੀ ਸਮਝਦਾ। ਕਾਲੇ ਰੰਗ ਵਾਲਾ ਵਿਅਕਤੀ ਹੀ ਹਿੰਦੁਸਤਾਨੀ ਕਹਾਇਆ ਜਾਂਦਾ ਹੈ, ਕਿਉਂਕਿ ਕਾਲਾ ਰੰਗ ਹੋਣਾ ਗੁਨਾਹ ਨਹੀਂ ਹੈ। You know, ਇੱਕ ਗੱਲ ਬੜੀ ਕਲੀਅਰ ਲਿਖੀ ਗਈ ਆ, ਸਾਡੇ ਅਬਦੁਲ ਕਲਾਮ ਨੇ ਲਿਖੀ ਸੀ, ਬਲੈਕ ਬੋਰਡ ਜਿਹੜਾ ਕਾਲਾ ਆ ਮੈਂਟਲੀ ਇਹ ਜਿਹੜਾ ਹੈਗਾ ਇਹਨੂੰ ਬੈਡ ਗਿਣਿਆ ਜਾਂਦਾ, ਮਗਰ ਉਹ ਬਹੁਤੇ ਜਿਹੜੇ ਹੈਗੇ ਆ ਸਟੂਡੈਂਟ ਉਹਨਾਂ ਦਾ ਭਵਿੱਖ ਜਿਹੜਾ ਉਜਵਲ ਕਰਦਾ ਹੈ। ਮੇਰਾ ਖਿਆਲ ਆ ਤੁਸੀਂ ਵੀ ਸੁਣਿਆ ਹੋਣਾ ਅਬਦੁਲ ਕਲਾਮ ਜੀ ਦੀ ਗੱਲ। ਇਹ ਕਾਲੇ ਰੰਗ ਦਾ ਜਿਹੜੀ ਕੋਈ ਗੱਲ ਕਰਨੀ ਜਾਂ ਕੋਈ ਬਾਤ ਕਰਨੀ, ਮੈਂ ਕਹਿੰਦਾ ਹੁਣ ਮੈਂ ਆ ਮੈਂ ਆਪਣੇ ਘਰ ਦੇ ਸਾਰੇ ਕੰਮ ਕਰਦਾ ਤੇ ਮੈਨੂੰ ਕੱਲ ਨੂੰ ਕੋਈ ਉੱਠ ਕੇ ਕਵੇ ਵਿਆਹ ਕਰਦੇ ਸੀ ਉਹ ਦਿਸ ਰੋਂਗ।
ਸਾਹਿਬ ਦੇ ਇੱਕ ਬਿਆਨ ਸੀ ਜਿਹਦੇ ਕਰਕੇ ਵੋਟਾਂ ਵਿੱਚ ਫਰਕ ਪਿਆ ਸੀ, ਜਿਹਦਾ ਉਹਨਾਂ ਨੇ ਇੱਕ ਇੱਕ ਉਹਨਾਂ ਨੇ ਇੱਕ ਲਫ਼ਜ਼ ਕਹੇ ਸੀ।
ਜੀ।
ਠੀਕ ਆ, ਆਪਾਂ ਇੱਕ ਸਿਆਸਤਦਾਨ ਆ, ਕੀ ਚਾਹੀਦਾ ਨਹੀਂ ਸੀ ਰਾਜਾ ਵੜਿੰਗ ਸਾਹਿਬ ਨੂੰ ਆਪਣੇ ਲਫ਼ਜ਼ਾਂ ਨੂੰ ਤੋਲ ਮੋੜ ਕੇ ਤੇ ਉਹ ਗੱਲ ਕੀਤੀ ਜਾਵੇ ਜਿਹੜੀ ਲੋਕਾਂ ਦੇ ਭਵਿੱਖ ਜਾਂ ਲੋਕਾਂ ਵਾਸਤੇ ਹਿੱਤ 'ਚ ਹੋਵੇ। ਜੇ ਇਹੋ ਜਿਹੇ ਬਿਆਨ ਹਮੇਸ਼ਾ ਵਿਰੋਧੀਆਂ ਵਾਸਤੇ ਤਾਂ ਕਾਰਨ ਬਣਨੇ ਬਣਨੇ ਆ।
ਮੈਂ ਜੇ ਤੁਹਾਡੀ ਗੱਲ ਪੂਰੀ ਹੋ ਗਈ ਤੇ ਮੈਂ ਉਹਦਾ ਜਵਾਬ ਦੇ ਸਕਦਾ।
ਜੇ ਅਗਰ ਗੁਨਾਹ ਨਾ ਹੁੰਦਾ ਇਹ ਉਹਨਾਂ ਦੀ ਜ਼ਬਾਨ ਤੋਂ, ਤੇ ਫੇਰ ਕਿਆ ਅੱਜ ਉਹ ਇਹ ਗੱਲ ਕਹਿੰਦੇ ਵੀ ਮੈਂ ਬੂਟਾ ਸਿੰਘ ਦੀਆਂ ਚੱਪਲਾਂ ਤੱਕ ਆਪਣੇ ਸਿਰ ਤੇ ਰੱਖਣ ਨੂੰ ਤਿਆਰ ਆ, ਮੈਂ ਬੂਟਾ ਸਿੰਘ ਨੂੰ ਆਪਣੇ ਸਿਰ ਦਾ ਤਾਜ ਮੰਨਦਾ? ਫਿਰ ਕਿਹਨੇ ਕਹਿਣਾ ਸੀ ਇਹ ਗੱਲ?
ਵਿਰੋਧੀਆਂ ਨੂੰ ਵਿਰੋਧੀਆਂ ਨੂੰ
ਮੈਂ ਮੈਂ ਉਹੀ ਗੱਲ ਕਹਿੰਦਾ ਨਾ। ਨਹੀਂ, ਉਹ ਦੇਖੋ, ਇੱਕ ਮਿੰਟ, ਮੈਂ ਗੱਲ ਕਰ ਰਿਹਾ, ਤੁਸੀਂ ਗੱਲ ਕਰ ਰਹੇ ਆ, ਹੋ ਸਕਦਾ ਮੇਰੇ ਕੋਲੋਂ ਕੋਈ ਲਫ਼ਜ਼ ਨਿਕਲ ਜਾਵੇ, ਮਗਰ ਜਿਹੜੀ ਆਪਾਂ ਮੈਂਟਲੀ ਤੌਰ ਤੇ ਦੇਖਣਾ ਆ, ਸਾਡੀ ਇੰਟੈਂਸ਼ਨ ਕੀ ਆ। ਜੇ ਇੰਟੈਂਸ਼ਨ ਗਲਤ ਨਹੀਂ ਹੈਗੀ ਤਾਂ ਮੇਰੇ ਖਿਆਲ ਸਾਡੇ ਪੀਰ ਪੈਗੰਬਰਾਂ ਨੇ, ਗੁਰੂ ਮਹਾਰਾਜ ਨੇ ਵੀ ਕਿਹਾ, ਜਿਹੜਾ ਮੈਂਟਲੀ ਤੌਰ ਤੇ ਢਿੱਡੋਂ ਮੈਲਾ ਨਹੀਂ ਆ ਤੇ ਉਸ ਉਸ ਬੰਦੇ ਨੂੰ ਮਾਫ ਕਰਨਾ।
ਹਾਂਜੀ ਹਾਂਜੀ
ਨੇਤਾ ਜੀ, ਪਤਾ ਤੁਹਾਨੂੰ ਹੋਣਾ ਚਾਹੀਦਾ ਕਿ ਰੰਗ ਭੇਦ ਦਾ ਇੱਕ ਸੌ ਬਾਨਵੇਂ ਦੇ ਤਹਿਤ ਪਰਚਾ ਵੀ ਦਰਜ ਹੁੰਦਾ ਹੈ ਜੇ ਆਪਾਂ ਕਿਸੇ ਦੇ ਨਾਲ ਰੰਗ ਭੇਦ ਕਰਦੇ ਹਾਂ।
ਖਾਲਸਾ ਜੀ, ਮੈਂ ਤੁਹਾਡਾ ਬਹੁਤ ਮਾਣ ਕਰਦਾ ਦਿਲੀ, ਸ਼ਾਇਦ ਉਹਨਾਂ ਤੁਹਾਨੂੰ ਪਤਾ ਨਾ ਲੱਗ ਸਕੇ, ਕਿਉਂਕਿ ਕਾਲੇ ਰੰਗ ਵਾਲੇ ਨੂੰ ਅੱਜ ਵੀ ਲੋਕੀ ਭੈੜਾ ਗਿਣੀ ਜਾਂਦੇ ਆ, ਮਗਰ ਗੋਰੇ ਰੰਗ ਦੀ ਜਿਹੜੀ ਗੱਲ ਕਰ ਲਈਏ, ਗੋਰੇ ਰੰਗ ਵਾਲਿਆਂ ਦੀ ਆਪਾਂ ਕਿਤੇ ਗੱਲ ਕਰ ਲਈਏ, ਫਰਕ ਤਾਂ ਰੱਬ ਪਾਉਂਦਾ, ਕੀ ਕਹਿੰਦੇ, ਨਸੀਬਾਂ ਦਾ ਔਰ ਕਾਰੋਬਾਰ ਦਾ।
ਪਰ ਕਾਲੇ ਰੰਗ ਨੂੰ ਗੁਰਬਾਣੀ ਦੇ ਵਿੱਚ ਮਜੀਠੜਾ ਰੰਗ ਕਿਹਾ ਗਿਆ ਹੈ।
ਮਜੀਠੜਾ ਰੰਗ ਕਿਹਾ ਗਿਆ।
ਇਹ ਤਾਂ ਤੁਸੀਂ ਆਪੇ ਹੀ ਕਹੀ ਜਾਂਦੇ ਹੋ।
ਤੇ ਮੈਂ ਮੈਂ
ਮੈਂ ਮੈਂ ਮੈਂ ਇਹ ਨਹੀਂ ਗੱਲ ਕਹਿ ਕਹਿ
ਛੱਡੋ, ਇਹ
ਹਾਂ,
ਰਿਹਾ,
ਮੁੱਦਾ ਨਹੀਂ ਹੈ। ਦੇਖੋ ਰਾਜਾ ਸਾਹਿਬ ਨੇ।
ਉਹ ਮੈਂ ਕਾਲੇ ਰੰਗ ਦੀ ਗੱਲ ਕਰਦਾ, ਇੱਕ ਮਿੰਟ ਮੇਰੀ ਗੱਲ ਸੁਣੋ।
ਪਰ ਉੱਥੇ ਪਤਾ ਕੀ ਗੱਲ ਹੈ, ਮਜ਼੍ਹਬੀ ਸਿੱਖ ਸਮਾਜ ਨੂੰ, ਹਾਂਜੀ।
ਮੇਰੀ ਬੇਬੇ ਨੇ, ਮੇਰੀ ਬੇਬੇ, ਇੱਕ ਇੱਕ ਸਕਿੰਟ, ਇੱਕ ਸਕਿੰਟ, ਮੇਰੀ ਦਾਦੀ ਨੇ ਮੇਰਾ ਨਾਂ ਕਾਲਾ ਰੱਖਿਆ, ਮੈਨੂੰ ਮਾਣ ਹੈ ਇਸ ਗੱਲ ਦਾ। ਕਾਲਾ ਕੋਈ ਗੁਨਾਹ ਨਹੀਂ ਹੈ, ਮਗਰ ਜਿਹੜੀ ਉਸ ਤਰੀਕੇ ਦੀ ਗੱਲ ਕਹੀ ਆ, ਮੈਂ ਆਪਣੇ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਦੋਨੇ ਹੱਥ ਜੋੜ ਕੇ ਕਿ ਇਸ ਬੰਦੇ ਨੇ ਮਾਫੀ ਮੰਗੀ ਆ, ਔਰ ਆਪਾਂ ਹਮੇਸ਼ਾ ਇੱਕ ਵੱਡੇ ਦਿਲ ਵਾਲੇ ਰਹੇ ਆ, ਇੱਕ ਵੱਡੇ ਹੌਸਲੇ ਵਾਲੇ ਵੀ ਰਹੇ ਆ। ਅਸੀਂ ਜਿਹੜਾ ਮਜਬੀ ਤੇ ਬਾਲਮੀਕੀ ਆ ਨਾ, ਇੱਕ ਵੱਡੇ ਹੌਸਲੇ ਵਾਲਾ ਤੇ ਦਲੇਰ ਕੌਮ ਗਿਣੀ ਜਾਂਦੀ ਆ। ਅਸੀਂ ਮਾਫ ਕਰਦੇ ਆਏ ਆ ਬਹੁਤਿਆਂ ਨੂੰ, ਐਦਾਂ ਦੀ ਕੋਈ ਕਹਾਣੀ ਨਹੀਂ ਹੈਗੀ। ਸੋ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਨਕੰਡੀਸ਼ਨਲ ਉਹਨਾਂ ਨੇ ਮਾਫੀ ਮੰਗੀ ਆ ਔਰ ਰਾਜੇ ਨੂੰ ਇੱਕ ਵਾਰੀ ਮਾਫ ਕਰ ਦੇਣਾ ਚਾਹੀਦਾ, ਇਹਦੇ 'ਚ ਲੰਬੀ ਲੜਾਈ 'ਚ ਨਹੀਂ ਪੈਣਾ ਚਾਹੀਦਾ।